ਇਹ ਵਿਸਲਿੰਗ ਜਿਹੀ ਹੈ ਨਾ, ਬੰਦ ਕਰੋ। ਸੀਟੀ ਮਾਰਦਾ ਨਾ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ Nirvair Akal Murat ajuni ਸੈਭੰ Gurprashadh. ਗੁਰੂ ਨਾਨਕ ਸਾਹਿਬ ਉਸ ਅਕਾਲ ਪੁਰਖ ਦੀ ਪਰਿਭਾਸ਼ਾ ਦੱਸ ਰਹੇ ਨੇ, ਕੈਸਾ ਉਹ ਪਰਮੇਸ਼ਰ ਹੈ। Gurprashadh ਇਹ ਐਡਾ ਵੱਡਾ ਗੁਰੂ ਕਿਰਪਾ ਕਰਨ ਵਾਲਾ ਹੈ। ਗੁਰੂ ਯਾਨੀ ਭਾਰਾ, ਗੁਰੂ ਯਾਨੀ ਵੱਡਾ, ਇਤਨਾ ਵੱਡਾ ਪਰਮਾਤਮਾ ਤੇ ਐਡੀ ਵੱਡੀ ਉਹਦੀ ਕਿਰਪਾ। ਜਿੱਡਾ ਵੱਡਾ ਪਰਮਾਤਮਾ ਓਡੀ ਵੱਡੀ ਕਿਰਪਾ ਕਰ ਦਿੰਦੇ ਨੇ ਮਹਾਰਾਜ। ਇਸ ਕਰਕੇ ਗੁਰੂ ਨਾਨਕ ਸਾਹਿਬ ਨੇ Gurprashadh, ਪ੍ਰਸ਼ਾਦ ਮਹਿਲ ਨੂੰ ਵੀ ਕਿਹਾ ਜਾਂਦਾ, ਨਿਵਾਸ ਸਥਾਨ ਨੂੰ। ਤੇ ਉਸ ਪਰਮੇਸ਼ਰ ਦੇ ਨਿਵਾਸ ਸਥਾਨ ਨੇ ਬੈਕੁੰਠ 'ਚ ਰਹਿੰਦੇ ਨੇ, ਸੱਚਖੰਡ ਰਹਿੰਦੇ ਨੇ। ਸੱਚਖੰਡ ਬਸੇ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਸੰਸਾਰ 'ਚ ਰਹਿੰਦੇ ਨੇ, ਮਨੁੱਖ ਸਰੀਰ 'ਚ ਰਹਿੰਦੇ ਨੇ, ਸਤਸੰਗ 'ਚ ਰਹਿੰਦੇ ਨੇ। ਉਸ ਪਰਮੇਸ਼ਰ ਦੇ ਨਿਵਾਸ ਸਥਾਨ ਨੇ।
ਵਾਹਿਗੁਰੂ।
ਤੋ ਐਸਾ ਵੱਡਾ ਗੁਰੂ ਹੈ, ਇੰਨੀ ਵੱਡੀ ਉਹਦੀ ਕਿਰਪਾ ਹੈ। ਜੇਵਡ ਆਪ ਤੇਵਡ ਤੇਰੀ ਦਾਤ। ਬੜੇ ਕੰਮ ਨੇ ਪਰਮੇਸ਼ਰ ਦੇ, ਇਕੱਲੇ ਹੀ ਕਰਦੇ ਨੇ।
ਹੂੰ
ਮੂਸੇ ਪੈਗੰਬਰ ਨੇ ਕੋਈ ਸੋਚਿਆ ਮੈਂ ਪਰਮੇਸ਼ਰ ਦੀ ਕੋਈ ਮਦਦ ਕਰਾਂ, ਇਸ ਕਰਕੇ ਜਾ ਕੇ ਬੇਨਤੀ ਕਰਦੇ, ਮਹਾਰਾਜ ਤੁਹਾਨੂੰ ਬੜੇ ਕੰਮ ਨੇ,
ਹੂੰ
ਮੈਨੂੰ ਕੋਈ ਕੰਮ ਸੌਂਪ ਦਿਓ। ਮਹਾਰਾਜ ਕਹਿੰਦੇ ਕਿ ਕੀ ਕੰਮ ਕਰੇਗਾ? ਕਹਿੰਦੇ ਮਹਾਰਾਜ ਮੈਂ ਜੀਆਂ ਨੂੰ ਰਿਜ਼ਕ ਦੇਵਾਂਗਾ, ਇਹ ਕੰਮ ਮੈਨੂੰ ਸੌਂਪ ਦਿਓ। ਮਹਾਰਾਜ ਕਹਿੰਦੇ ਤੇਰੇ ਤੋਂ ਇਹ ਕੰਮ ਨਹੀਂ ਹੋ ਸਕਦਾ।
ਹੂੰ
ਨਹੀਂ, ਕਹਿੰਦੇ ਮਹਾਰਾਜ ਮੈਂ ਬੜੀ ਸੁੰਦਰਤਾ ਦੇ ਨਾਲ, ਕੁਸ਼ਲਤਾ ਦੇ ਨਾਲ ਸਾਰਾ ਕੰਮ ਪੂਰਾ ਕਰਾਂਗਾ। ਕਹਿੰਦੇ ਮਹਾਰਾਜ ਕਹਿੰਦੇ ਦੇਖ ਲੈ ਬਈ। ਕਹਿੰਦੇ ਨਹੀਂ ਮਹਾਰਾਜ ਮੈਂ ਯਕੀਨ ਦਿਲਾਨਾ, ਮੈਂ ਬਿਲਕੁਲ ਠੀਕ ਤਰ੍ਹਾਂ ਦਾ ਇਹ ਸਾਰਾ ਕੰਮ ਕਰਾਂਗਾ, ਸਾਰੇ ਜੀਆਂ ਨੂੰ ਰਿਜ਼ਕ ਦੇਵਾਂਗਾ। ਮਹਾਰਾਜ ਕਹਿੰਦੇ ਠੀਕ ਹੈ, ਕਰਕੇ ਵੇਖ ਲੈ। ਇਹ ਕੰਮ ਸੌਂਪ ਦਿੱਤਾ ਗਿਆ ਮੂਸੇ ਪੈਗੰਬਰ ਨੂੰ। ਜੀਆਂ ਦਾ ਹੁਣ ਰਿਜ਼ਕ ਦੇਣ ਦਾ ਕੰਮ ਉਹਨਾਂ ਦਾ ਹੈ। ਸਾਰੇ ਸੰਸਾਰ ਦੇ ਜੀਆਂ ਨੂੰ ਰਿਜ਼ਕ ਦੇ ਰਹੇ ਨੇ, ਦੇ ਕੇ ਫਾਰਗ ਹੋ ਗਏ।
ਆ ਕੇ ਬੈਠੇ। ਮਹਾਰਾਜ ਕਹਿਣਗੇ, ਹਾਂ ਜੀ, ਦਿਆ ਸਭ ਨੂੰ ਰਿਜ਼ਕ ਦਿਆ ਹੈ? ਹਾਂ ਮਹਾਰਾਜ, ਸਾਰਿਆਂ ਨੂੰ ਰਿਜ਼ਕ ਦੇ ਦਿੱਤਾ। ਜੋ ਅੰਤਰ ਆਤਮਾ ਨਾਲ ਦੇਖਿਆ ਮਹਾਰਾਜ ਨੇ, ਇੱਕ ਜੀਵ ਨੂੰ ਨਹੀਂ ਦਿੱਤਾ ਰਿਜ਼ਕ। ਇੱਕ ਜੀਵ ਤਾਂ ਰਿਜ਼ਕ ਤੋਂ ਬਿਨਾਂ ਹੈ, ਭੁੱਖਾ ਬੈਠਾ। ਕਹਿੰਦੇ, ਹਾਂ ਮਹਾਰਾਜ, ਮੈਂ ਉਸ ਨੂੰ ਜਾਣ ਕੇ ਨਹੀਂ ਦਿੱਤਾ।
ਹੂੰ।
ਉਹ ਜੰਮਦਾ ਤਾਂ ਭੁੱਖਾ ਹੀ ਮਰਨਾ ਚਾਹੀਦਾ। ਮਹਾਰਾਜ ਕਹਿਣਗੇ ਵੀ ਇਸ ਤਰ੍ਹਾਂ ਦੇ ਨਾਲ ਮੈਂ ਜੀਆਂ ਦੇ ਕਰਮਾਂ ਨੂੰ ਦੇਖਾਂ ਤੇ ਬੜੇ ਬੰਦੇ ਭੁੱਖੇ ਮਰ ਜਾਣਗੇ। ਰਿਜ਼ਕ ਦੇਣ ਲੱਗੇ ਕਰਮਾਂ ਦਾ ਵਿਚਾਰ ਨਹੀਂ ਕਰੀਦਾ। ਉਹ ਪਰਮੇਸ਼ਰ ਸਾਰਿਆਂ ਦੀ ਪਾਲਦਾ, ਭਾਵੇਂ ਖਰਾ ਹੋਵੇ ਭਾਵੇਂ ਖੋਟਾ ਹੋਵੇ। ਮਾਤਾ ਪਿਤਾ ਦੇ ਨਜ਼ਰ 'ਚ ਸਾਰੇ ਬੱਚੇ ਬਰਾਬਰ ਹੁੰਦੇ ਨੇ, ਭਾਵੇਂ ਉਹ ਕੰਮ ਕਮਾਉਂਦਾ ਹੈ, ਕੋਈ ਨਹੀਂ ਕਮਾਉਂਦਾ, ਵਿਹਲੜ ਬੰਦਾ ਹੈ, ਭਾਵੇਂ ਬੁਰੇ ਕਰਮ ਵੀ ਕਰਦਾ ਤਾਂ ਵੀ ਮਾਤਾ ਪਿਤਾ ਉਹਦੀ ਪਾਲਣਾ ਕਰਦੇ ਨੇ। ਤੇ ਉਹ ਪਰਮੇਸ਼ਰ ਤਾਂ ਸਾਰੇ ਜਗਤ ਦੀ ਪਾਲਣਾ ਕਰਦਾ, ਉਹ ਦਿਆਲੂ ਕਿਰਪਾਲੂ ਹੈ। ਵੀ ਉਸ ਨੂੰ ਰਿਜ਼ਕ ਨਹੀਂ ਦਿੱਤਾ। ਕਹਿੰਦੇ ਮਹਾਰਾਜ, ਉਹਨੇ ਕਰਮ ਹੀ ਐਸਾ ਕੀਤਾ, ਸੁਣਿਆ ਨਹੀਂ ਜਾਂਦਾ, ਦੇਖਿਆ ਨਹੀਂ ਜਾਂਦਾ, ਬੋਲਿਆ ਨਹੀਂ ਜਾਂਦਾ, ਐਸਾ ਕਰਮ।
ਵਾਹਿਗੁਰੂ।
ਨਹੀਂ, ਕੈਸਾ ਕਰਮ ਉਹਨੇ ਕੀਤਾ? ਕਹਿੰਦੇ ਮਹਾਰਾਜ, ਉਹਦਾ ਕਿਸੇ ਲੜਕੀ ਤੇ ਬੁਰੀ ਨਜ਼ਰ ਦਾ ਮਨ ਬਣਿਆ ਹੋਇਆ ਸੀ, ਉਹਦੀ ਮੌਤ ਹੋ ਗਈ। ਉਹਨੂੰ ਦਬਾਏ ਘਰ ਦੇ ਪਰਿਵਾਰ ਦੇ ਲੋਕ, ਤੇ ਉਸਨੇ ਉਸ ਕਬਰ 'ਚ ਉਸ ਨੂੰ ਲੜਕੀ ਨਾਲ ਕੱਢ ਕੇ ਦੁਸ਼ਕਰਮ ਕਰਨਾ ਸ਼ੁਰੂ ਕਰ ਦਿੱਤਾ। ਮਰੇ ਹੋਏ ਜੀਵ ਨਾਲ ਦੁਸ਼ਕਰਮ ਕਰ ਰਿਹਾ ਸੀ। ਤੇ ਇਸ ਕਰਕੇ ਮੈਂ ਉਸ ਨੂੰ ਰਿਜ਼ਕ ਨਹੀਂ ਦਿੱਤਾ। ਐਡਾ ਪਾਪੀ ਬੰਦਾ ਹੈ, ਇੰਨਾ ਗੁਨਾਹਗਾਰ ਬੰਦਾ ਕਿ ਉਹ ਉਸ ਦੀ ਮੌਤ ਹੋ ਗਈ ਲੜਕੀ ਦੀ, ਤੇ ਉਸ ਦੀ ਕਬਰ ਨੂੰ ਕੱਢ ਕੇ ਉਹਦਾ ਵਿਭਚਾਰ ਕਰਦਾ ਪਿਆ। ਇਸ ਕਰਕੇ ਕਹਿੰਦੇ ਮੈਂ ਉਸ ਨੂੰ ਰਿਜ਼ਕ ਨਹੀਂ ਦਿੱਤਾ। ਮਹਾਰਾਜ ਕਹਿੰਦੇ ਅਸੀਂ ਜੀਆਂ ਦੇ ਕਰਮਾਂ ਨੂੰ ਨਹੀਂ ਦੇਖੀਦਾ, ਜਦੋਂ ਰਿਜ਼ਕ ਦੇਈਦਾ ਤੇ ਕਰਮ ਨਾਲ ਵਿਚਾਰ ਨਹੀਂ ਕਰੀਦਾ। ਸਭ ਦੀ ਪਾਲਣਾ ਪਰਮੇਸ਼ਰ ਕਰਦਾ, ਸਾਰੇ ਜੀਆਂ ਦੀ ਪਾਲਣਾ ਕਰਦਾ, ਭਾਵੇਂ ਕੈਸਾ ਵੀ ਜੀਵ ਹੋਵੇ, ਸਭ ਦੀ ਪਾਲਣਾ ਪਰਮੇਸ਼ਰ ਕਰਦਾ।
ਵਾਹਿਗੁਰੂ।
ਇਸ ਕਹਿੰਦੇ ਜਦੋਂ ਰਿਜ਼ਕ ਦੇਈਦਾ ਕੋਈ ਇਸ ਗੱਲ ਦਾ ਵਿਚਾਰ ਨਹੀਂ ਕਰੀਦਾ, ਉਹਦੇ ਕਰਮ ਨੇ, ਕਰਮ ਫਲ ਉਹ ਭੋਗੇਗਾ ਆਪ। ਲੇਕਿਨ ਪਰਮੇਸ਼ਰ ਸਭ ਦੇ ਦਿਆਲੂ ਕਿਰਪਾਲੂ ਹੈ, ਕਿਸੇ ਦਾ ਕਰਮ ਕੀਤੇ ਬਿਨਾਂ, ਉਹਦੇ ਵਿਚਾਰ ਕੀਤੇ ਬਿਨਾਂ ਕਰਮਾਂ ਦਾ, ਸਭ ਨੂੰ ਹੀ ਰਿਜ਼ਕ ਦਿੰਦਾ, ਸਾਰਿਆਂ ਦੀ ਪਾਲਣਾ ਕਰਦਾ। ਪ੍ਰਿਤਪਾਲੇ ਨੇ ਸਾਰ ਸੰਭਾਲੇ, ਇਹ ਗੁਣ ਨਹੀਂ ਮੂਰਖ ਜਾਤਾ ਰਹੇ। ਇਹ ਮੂਰਖ ਨੂੰ ਤਾਂ ਉਸ ਪਰਮੇਸ਼ਰ ਦਾ ਇੱਕ ਗੁਣ ਵੀ ਨਹੀਂ ਪਤਾ ਵੀ ਕਿੱਡਾ ਦਿਆਲੂ ਕਿਰਪਾਲੂ ਹੈ। ਐਸੇ ਜੀਆਂ ਦੀ ਪਾਲਣਾ ਵੀ ਕਰਦਾ ਜੈਸੇ ਐਸੇ ਵਿਭਚਾਰੀ ਲੋਕ ਨੇ।
ਦੁਸ਼ਟ ਪ੍ਰਕਿਰਤੀ ਦੇ ਲੋਕ ਨੇ, ਉਹਨਾਂ ਦੀ ਵੀ ਪਾਲਣਾ ਪਰਮੇਸ਼ਰ ਕਰਦਾ। ਇਸ ਕਰਕੇ ਭਗਵਾਨ ਕਹਿਣ ਲੱਗੇ, ਨਹੀਂ ਵੀ ਤੇਰੇ ਤੋਂ ਇਹ ਕੰਮ ਨਹੀਂ ਹੋ ਸਕਦਾ, ਇਹ ਕੰਮ ਮੈਂ ਹੀ ਕਰ ਸਕਦਾ। ਇਸ ਕਰਕੇ ਐਸਾ ਉਹ ਗੁਰੂ ਪ੍ਰਸਾਦ ਉਹਦੀ ਹੈ, ਇਤਨਾ ਵੱਡਾ ਉਹ ਕਿਰਪਾਲੂ ਹੈ ਕਿ ਸਾਰਿਆਂ ਤੇ ਮਿਹਰ ਕਿਰਪਾ ਕਰਦਾ। ਹਮਰਾ ਅਵਗੁਣ ਅਵਗੁਣ ਨਾ ਵਿਚਾਰਿਆ, ਨਾ ਸਾਡੇ ਗੁਣਾਂ ਦਾ ਵਿਚਾਰ ਕਰਦਾ, ਨਾ ਔਗਣਾਂ ਦਾ ਵਿਚਾਰ ਕਰਦਾ। ਐਸਾ ਪ੍ਰਭੂ ਹੈ ਜੋ ਸਾਰਿਆਂ ਦੀ ਪਾਲਣਾ ਕਰਦਾ। ਇਸ ਕਰਕੇ ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਗੁਰੂ ਪ੍ਰਸਾਦ, ਉਸ ਗੁਰੂ ਦਾ ਐਡਾ ਪ੍ਰਸਾਦ ਹੈ, ਇੰਨੀ ਕਿਰਪਾ ਹੈ ਕਿ ਸਾਰੇ ਐਸੇ ਜੀਆਂ ਦੀ ਵੀ ਪਾਲਣਾ ਕਰਦਾ ਹੈ ਜਿਨ੍ਹਾਂ ਦੇ ਸੁਣ ਕੇ ਵੀ ਇਨਸਾਨ ਜਿਹੜਾ ਸੋਚ ਪੈ ਜਾਂਦਾ ਵੀ ਐਸਾ ਕੈਸਾ ਕਰਮ ਇਸਨੇ ਕੀਤਾ।